ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆ ਤੋਕੜਾ ਗੱਬਣਾ ਗਾਵਾਂ ਹੀ ਤੁਹਾਨੂੰ ਦਿਖਾਉਣੀਆਂ ਵਾ। ਚੈੱਕ ਪਾਸ ਆ ਤੇ ਇੱਕ ਗਾਂ ਜਿਹੜੀ ਗੱਬਣ ਤਿਆਰ ਆ। ਬਾਕੀ ਇਹ ਆ ਵੀ ਤੋਕੜਾ ਗੱਬਣਾ ਆਪਣੀਆਂ ਚੈੱਕ ਪਾਸ ਕਰਵਾ ਕੇ ਖੜੋ ਤੇ ਜਿਹੜੀ ਗੱਬਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜੀ ਵੀਡੀਓ ਆਪਾਂ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ। ਜਤਿੰਦਰ ਵੀਰ ਕੋਲ ਆਪਾਂ ਆਏ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਅੱਜ ਫਿਰ ਤੋਕੜਾ ਗੱਬਣਾ ਹੀ ਲੈਣ ਤੀਆਂ ਜੇ?
ਮਈਆਂ ਤਾਂ ਹੈਗੀਆਂ ਹੀ ਵੇਖੀਆਂ ਆ, ਉਹਦਾ ਮਈਆਂ ਤਿੰਨ ਮੈਂ ਬਾਹਰ ਲਈਆਂ, ਚੱਲਿਆ ਗੱਡੀ ਵਾਲਾ ਦੁੱਧ।
ਮੱਝਾਂ ਵੇਚ ਗਈਆਂ। ਅੱਛਾ, ਤਿੰਨ ਮੱਝਾਂ ਜਿਹੜੀਆਂ ਸ਼ਾਮ ਤੱਕ ਆ ਜੂਗੀਆਂ ਹਨਾ?
ਹਾਂਜੀ, ਆ ਜਾਣਗੀਆਂ
ਤੇ ਹੁਣ ਮੌਕੇ ਤੇ ਜਿਹੜੀਆਂ ਤਿੰਨ ਗਾਵਾਂ ਹੀ ਰਹਿ ਗਈਆਂ ਵਾ।
ਤਿੰਨ ਗਾਵਾਂ ਹੀ।
ਚਲੋ ਨਾਮ ਦੱਸ ਦਿਓ ਫਿਰ ਇੱਕ
ਨਾਮ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ। ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹਨੂੰ ਪੰਜਵਾਂ ਮਹੀਨਾ ਲੱਗਾ ਜੇ, ਚੌਵਾਂ ਦੀ ਹੋ ਗਈ ਪੂਰਾ। ਇੱਧਰ ਵੇਖੋ, ਵੇਖੋ ਕਿਤੇ ਚਵਾਈ ਮੋਢੇ ਹੀ ਲੱਗੇ ਕਿਤੇ ਵੈੜ ਨੂੰ।
ਪੰਜਵਾਂ ਲੱਗਾ ਤੇ ਚੌਂ ਦੀ ਹੋ ਗਈ ਆ। ਹਾਂ ਦੇਖ,
ਵੇਖੋ
ਉਹ ਤੜਫਣ ਡਿਆ ਕਿੱਦਾਂ
ਵੇਖੋ ਚਵਾਈ
ਠੀਕ ਹੈ ਜੀ।
ਆਇਆ। ਸ਼ੋਟ ਬਣਾਉਣੀ ਹੈ ਤੇਰਾ,
ਤੇ ਹੁਣ ਦੁੱਧ ਕਿੰਨਾ ਜੇ ਵੀਰ ਜੀ?
ਕਿੰਨਾ ਦਾ ਥਣ ਲੱਗਾ। ਦੁੱਧ ਵੀਰ ਜੀ ਅੱਠ ਕਿਲੋ ਸੱਤ ਕਿਲੋ ਕਰਕੇ ਵੈੜ ਦੇਣੀ ਆ।
ਤੇ ਸੱਜਣ ਨੇ ਕਿੰਨਾ ਕੱਢਿਆ ਦੁੱਧ?
ਸੱਤਰ ਪੰਦਰਾਂ ਕਿਲੋ ਤੋਂ ਬਾਹਰ ਦੁੱਧ ਦੀ ਜਰਸੀ ਆ।
ਠੀਕ ਹੈ ਜੀ, ਅੱਜ ਲੈ ਆਓ ਜੀ।
ਤੋਰ ਦਈਏ।
ਬਾਕੀ ਦਿਹਾੜੀ ਸਾਂਭਣ ਵਾਲੀ, ਦੁੱਧ ਹੋ ਸਕਦਾ ਦਸ ਕਿਲੋ ਕਰਦੇ ਕੋਈ ਸੇਵਾ ਵਾਲਾ ਵੀਰ ਲੈ ਗਿਆ।
ਇਹ ਆਣ ਕੇ ਮੈਂ ਰਾਜੀ ਕਰਤੀ ਭੈਣ ਜੀ।
ਖਾਣ ਵੇਖੋ ਕਿੰਨਾ ਚੰਗਾ ਲੱਗਾ ਆ।
ਕਿੱਧਰ ਨੂੰ
ਬਾਕੀ ਜਿਹੜਾ ਥਣ ਕਾਫੀ ਚੰਗਾ ਲੱਗਾ ਇਹਦੇ ਕੋਲ ਨਾ ਦੇਖ ਸਕਦੇ। ਤੇ ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ
ਅੱਧੀਆਂ ਕਰਾ ਕੇ ਵੇਖੋ ਮਾਰ
ਕਿੰਨਾ। ਫਿਰ ਵੀਰ ਜੀ ਮੁੱਲ ਇਹਦਾ
ਮੁੱਲ ਤੇ ਵੀਰ ਜੀ ਵੱਛੀ ਪੈਂਤੀ ਹਜ਼ਾਰ ਦੀ ਦੇ ਦਈਏ,
ਕਰੀਏ ਕੋ ਮਾਨਤਾ ਨਾ,
ਬੱਤੀ ਹਜ਼ਾਰ ਦੀ ਦੇ ਦਈਏ, ਦੋ ਤੀਹ ਦੇ ਛੋਟ ਅਠਾਈ ਹਜ਼ਾਰ ਦੀ ਵੱਛੀ ਦੇਣੀ ਆ।
ਤੀਹ ਦੀ ਦੇ ਦਈਏ। ਅੱਛਾ, ਅਠਾਈ ਹਜ਼ਾਰ ਦੀ।
ਇੱਧਰ ਵੇਖੋ ਲੇਵਾ ਵੀ ਸੱਜਰਾਂ ਵਾਂਗੂ ਵੱਛੀ ਲਈ ਫਿਰਦੀ ਆ। ਵੇਖੋ ਠੰਡੀ ਧੀਰੀ, ਥਣ ਵੇਖੋ ਕਿੰਨਾ ਚੰਗਾ ਲੱਗਾ ਆ।
ਠੀਕ ਆ। ਤੇ ਦੁੱਧ ਹੁਣ ਸੱਤ ਕਿਲੋ ਹੈਗਾ ਮੌਕੇ ਤੇ।
ਸੱਤ ਕਿਲੋ ਅੱਠ ਕਿਲੋ ਸੱਤ ਕਿਲੋ ਕਰਕੇ ਚਵਾ ਕੇ ਦੇਣੀ ਵੇਖੋ,
ਵਿਖਾਈ ਮੜ ਜੀ।
ਤੇ ਬਾਕੀ ਆ ਵੀ ਹੈਗੀ ਠੰਡੀ ਧੀਰੀ ਆ।
ਜਿੱਧਰ ਦੀ ਮਰਜ਼ੀ ਆਣ ਕੇ ਬਹਿ ਜਾਓ।
ਠੀਕ ਹੈ ਜੀ। ਤੇ ਆ ਜਿਹੜੀ ਕਿੰਨੇ ਚਿਰ ਦੀ ਚੈੱਕ ਪਾਸ ਆ?
ਆ ਬੁਲਬੁਲ ਦਾ ਬੱਚਾ,
ਇਹ ਇਹਨੂੰ ਛੇਵਾਂ ਮਹੀਨਾ ਲੱਗਾ ਜੇ, ਇਹ ਵੀ ਠੰਡੀ ਧੀਰੀ ਜੇ,
ਅੱਛਾ, ਹਾਂ ਦੇਖ ਸਕਦੇ ਠੰਡੀ ਸੀਲ ਆ ਜਿਹੜੀ।
ਬੁਲਬੁਲ ਦਾ ਬੱਚਾ।
ਕੋਈ ਰੱਸੀ ਨਹੀਂ ਪਾਉਣੀ, ਏਦਾਂ ਬਹਿ ਜਾਓ ਥੱਲੇ।
ਤੇ ਇਹ ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਪੰਦਰਾਂ ਕਿਲੋ ਸੱਜਰ ਦੁੱਧ ਦਿੰਦੀ ਆ। ਥੱਲੇ ਬਹਿ ਕੇ ਤੇਰਾ ਪਾਸੇ ਕਰ।
ਤੇ ਹੁਣ ਕਿੰਨਾ ਜੇ?
ਹੁਣ ਵੀਰ ਜੀ ਪੰਜ ਕਿਲੋ ਤੋਂ ਬਾਅਦ ਦੁੱਧ ਹੋਣਾ।
ਠੀਕ ਆ।
ਵੇਖੋ ਠੰਡੀ ਧੀਰੀ ਏ,
ਬਾਕੀ ਚਵਾ ਜਿਹੜਾ ਸਾਫ ਹੈ ਇਹਦਾ। ਚਲੋ ਤੋਰੋ ਹਾਂ ਫਿਰ।
ਚਵਾਈ ਬੜੀ ਸਾਫ ਹੈ, ਭੋਲੀ।
ਅਰੇ ਇਹ ਨਹੀਂ ਰਹਿ ਗਏ।
ਤੇ ਪੱਠੇ ਖਾਣ ਡੀਆਂ ਇਹ। ਇਹ ਪਰੇ ਕਰਨਾ ਪੈਂਦਾ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਤੇ ਤੀਹ ਹਜ਼ਾਰ ਜੀ, ਅਠਾਈ ਹਜ਼ਾਰ ਦੇ ਦਈਏ, ਪੰਜੀ ਹਜ਼ਾਰ ਦੀ ਵੱਛੀ ਦੇਣੀ ਹੈ।
ਅੱਛਾ, ਛੱਬੀ ਦੇ ਦਈਏ।
ਜੋੜਾ ਕੋਈ ਲਊਗਾ ਪੂਰੇ ਪੰਜਾਹ ਹਜ਼ਾਰ ਦਾ, ਪੰਜਾਹ ਹਜ਼ਾਰ ਦਾ।
ਅੱਛਾ, ਜੋੜਾ ਪੰਜਾਹ ਹਜ਼ਾਰ ਦਾ।
ਬੜੇ ਪੱਠੇ ਖਾਦੇ ਸਵੇਰ ਦੇ ਨੇ, ਪੱਠੇ ਖਾਣੀ ਸਵੇਰ ਦੀ ਉਹ ਜ਼ੋਰ ਮਾਰ ਪਾਇਆ ਦੋਵੇਂ ਖਾ ਕੇ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਜਿਹੜੀ ਗੱਭਣ ਆ ਇਹ ਤੇ ਆ।
ਇਹ ਤਿਆਰ ਆ, ਦੋ ਤਿੰਨ ਦਿਨ ਲੈ ਜਾਊਗੀ।
ਠੀਕ ਹੈ ਜੀ, ਤਿਆਰੀ ਜੀ ਆ, ਤੋਰ ਦੋ।
ਤੋਰ ਦਈਏ।
ਕਿੰਨਾ ਕੁ ਦੁੱਧ ਕੱਢੀ ਜਾਊਗੀ ਉਤਨੇ?
ਦੁੱਧ ਵੀਰ ਜੀ ਪੰਦਰਾਂ ਪਲੱਸ ਦਊਗੀ ਜੀ।
ਪੰਦਰਾਂ ਤੋਂ ਬਾਹਰ ਹੀ ਜਿਹੜਾ ਕਹਿੰਦੇ ਵੀ ਚੱਲੂਗੀ।
ਵੇਖੋ ਲੇਵਾ ਕਿੱਦਾਂ ਦਾ ਵੱਛੀ ਲੱਗਾ।
ਥੱਲੇ ਬੜੀ ਸਫਾਈ ਤੇ ਤਿਆਰ ਹੁੰਦੀ ਹੈ,
ਅਜੇ ਦੋ ਤਿੰਨ ਦਿਨ ਨਹੀਂ ਸੂੰਦੀ।
ਜਿੰਨੇ ਦੋ ਚਾਰ ਦਿਨ ਕੱਢ ਜਾਣੇ ਆ। ਆਜੋ ਲੈ ਆਓ ਜੀ।
ਤੇਰੀ ਭੈਣ ਦੀ ਲਾਤ ਤੋਂ
ਇਹ ਵੀ ਠੰਡੀ ਤੇਰੀ। ਹਾਂ, ਵੇਖੋ ਇੱਥੇ ਮੈਂ ਬੈਠੇ ਕਰੋ।
ਹਾਂ, ਦੇਖ ਸਕਦੇ ਥਣਾ ਦਾ ਸਾਈਜ਼ ਗੈਪ।
ਵੇਖੋ ਠੰਡੀ
ਹਾਂ, ਦੇਖ ਸਕਦੇ, ਭਾਵੇਂ ਇਦਾਂ ਹੀ ਧਾਰਾ ਮਾਰ ਲਓ।
ਠੰਡੀ ਹੈ ਜਿੰਨਾ ਕਰ ਕਰੋ ਭਾਜੀ, ਕਿੱਧਰ ਦੀ ਮਰਜ਼ੀ ਪਾਓ।
ਤੇ ਬਾਕੀ ਇਹ ਆ ਵੀ ਹੈਗੀ ਜਿਹੜੀ ਕ੍ਰੋਸ 'ਚ ਆ, ਗਰਮੀਆਂ 'ਚ ਚੋਣ ਵਾਲੀ ਗਾਂ ਆ ਜਿਹੜੀ।
ਥੱਲੇ ਲੰਗਾ, ਥੱਲੇ ਲੰਗਾ, ਥੱਲੇ ਦੀ ਲੰਗਾ,
ਬਾਕੀ ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ, ਤੇ ਜ਼ਿਆਦਾਤਰ ਦੁੱਧ ਵੀ ਚਿੱਟਾ ਹੀ ਹੁੰਦਾ ਇਹਨਾਂ ਗਾਵਾਂ ਦਾ।
ਥੱਲੇ ਦੀ ਲੰਗਾ,
ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਇਹਦਾ ਪੰਤਾਲੀ ਹਜ਼ਾਰ ਜੀ।
ਅੱਛਾ, ਯੈਸ ਨੋ ਕਰੀਏ ਫਿਰ।
ਹਾਂਜੀ, ਬਤਾਲੀ ਹਜ਼ਾਰ ਦੀ ਦੇ ਦੀ
ਬਤਾਲੀ ਦੀ ਕਿ ਚਾਲੀ ਦੇ ਦਈਏ?
ਦੇ ਦਾਂਗੇ ਪੂਰੇ ਚਾਲੀ ਹਜ਼ਾਰ ਦੀ।
ਅੱਛਾ, ਪੂਰੇ ਚਾਲੀ ਦੀ ਦੇ ਦੇਣੀ ਹੈ।
ਹਾਂਜੀ, ਬਸ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤੇ ਬਾਕੀ ਚਲੋ ਕੋਈ ਵੀਰ ਨਾ ਆਪਣੀ ਚੈੱਕ ਪਾਸ ਉਹ
ਥੱਲੇ ਦੀ ਲੰਗਾ।
ਹਾਂਜੀ, ਬਾਕੀ ਮਈਆਂ ਕਿਸੇ ਨੇ ਲੈਣੀਆਂ ਹੁਣ, ਦੋ ਝੋਟੀਆਂ ਆਉਂਦੀਆਂ ਸੂਈਆਂ, ਤਿੰਨ ਚਾਰ ਮਹੀਂ, ਤਿੰਨ ਮਈਆਂ ਆਉਂਦੀਆਂ ਹੋਰ।
ਤਰ੍ਹਾਂ ਕਿੰਨੇ ਕੁ ਦਿਨ? ਅੱਛਾ, ਤੇ ਚੈੱਕ ਪਾਸ ਕੋਈ ਕਿੰਨੇ ਕੁ ਦਿਨਾਂ 'ਚ ਕਰਵਾ ਲੇ?
ਜਾਂ ਹਫ਼ਤੇ ਦੇ ਅੰਦਰ ਅੰਦਰ ਕਰਾ ਲਏ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਕੀ ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖ ਕੇ ਪਸ਼ੂ ਖਰੀਦੋ ਜੀ।